ਤੁਹਾਨੂੰ ਪਤਾ ਸਾਡੇ ਸਿੱਖਾਂ ਦੇ ਵਿੱਚ ਵੀ ਬਾਟੇ ਵਖਰੇ ਵਖਰੇ ਨੇ ਬਾਬਿਆਂ ਨੇ ਕੀਤੇ ਕਿਆਂ ਦੇ ਬਾਟੇ ਵਖਰੇ ਵਖਰੇ ਖੰਡੇ ਦੀ ਪੌਲ ਵਖਰੀ ਵਖਰੀ ਡੇਰਿਆਂ 'ਚ ਅਜੇ ਵੀ ਪੰਜਾਬ 'ਚ ਇਦਾਂ ਦੇ ਡੇਰੇ ਮੌਜੂਦ ਨੇ ਹੁਣ ਅੰਦਾਜ਼ਾ ਪੇਲਾ ਲਓ ਕਿਦਾਂ ਦੇ ਪੁਰਲੇ ਲੋਕ ਹੋਣਗੇ ਜਿਹੜੇ ਉਹਨਾਂ ਦੇ ਪਿੱਛੇ ਲੱਗੇ ਹੋਣਗੇ ਤੁਹਾਡੇ ਤੇ ਗੁਰੂ ਦੀ ਖੰਡੇ ਦੀ ਪੌਲ ਦੀ ਮਰਿਆਦਾ ਨਹੀਂ ਅਗਲਿਆਂ ਨੇ ਇੱਕ ਰਹਿਣ ਦਿੱਤੀ ਉਹ ਪੰਥਕ ਨੇ ਜਿਹੜੇ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦੇ ਹੁਣ ਉਹਨਾਂ ਨੂੰ ਸਰਕਾਰੀ ਕਹਿੰਦੇ ਨੇ ਇਹ ਲੋਕ ਜਿਨ੍ਹਾਂ ਨੇ ਗੁਰੂ ਦੇ ਸਿਧਾਂਤ ਦੀਆਂ ਧਜੀਆਂ ਉੜਾ ਕੇ ਰੱਖ ਦਿੱਤੀਆਂ ਉਹ ਅੱਜ ਸਾਰੇ ਬੀਬੇ ਪੁੱਤ ਬਣ ਕੇ ਬੈਠੇ ਹੋਏ ਨੇ ਆਪ 5-7 ਦਿਨ ਪਹਿਲਾਂ ਖੇਡ ਵਰਤੀ ਤੁਸੀਂ ਵੇਖ ਹੀ ਰਹੀ ਐ ਅਕਾਲ ਤਖਤ ਤੇ ਸਾਰੇ ਇਕੱਠੇ ਹੋ ਕੇ ਉਹਨਾਂ ਨੇ 14 ਤਰੀਕ ਨੂੰ ਇਕੱਠ ਕੀਤਾ ਤੇ ਉੱਥੇ ਇਕੱਠ ਤੇ ਕੀ ਚਰਚਾ ਕੀਤੀ ਗਈ ਕੀ ਮਰਿਆਦਾ ਦਾ ਕਾਣ ਕੀਤਾ ਗਿਆ ਕਿਸੇ ਨੂੰ ਪੁੱਛਿਆ ਨਹੀਂ ਗਿਆ ਜਥੇਦਾਰਾਂ ਨੂੰ ਕਿਦਾਂ ਤੋਰ ਦਿੱਤਾ ਗਿਆ ਨਵੇਂ ਲਾਹ ਤੇ ਐਦਾਂ ਦਾ ਸ਼ਬਦ ਬੋਲਿਆ ਗਿਆ ਕਿਹੜੀ ਮਰਿਆਦਾ ਕੋਈ ਵਿਧੀ ਵਿਦਾਨ ਲਿਖਿਆ ਹੋਇਆ ਵੀ ਐਦਾਂ ਜਥੇਦਾਰ ਦੀ ਚੋਣ ਹੁੰਦੀ ਹੈ ਸਿਰਫ ਤੁਹਾਨੂੰ ਇਸ ਗੱਲ ਦੀ ਪ੍ਰੋਬਲਮ ਹੈ ਵੀ ਉਹ ਜਥੇਦਾਰ ਬਣਾਉਣ ਵਕਤ ਤੁਹਾਨੂੰ ਕਿਉਂ ਨਹੀਂ ਬੁਲਾਇਆ ਗਿਆ ਸਵਾਲ ਇਹ ਸੀ ਪਹਿਲੇ ਜਥੇਦਾਰ ਬਣਦੇ ਸੀ ਸਭ ਸੰਪਰਦਾਵਾਂ ਨੂੰ ਸੱਦਿਆ ਜਾਂਦਾ ਸੀ ਪੱਗਾਂ ਦਿੱਤੀਆਂ ਤੇ ਲਈਆਂ ਜਾਂਦੀਆਂ ਸੀ ਅਗਲਾਂ ਨੂੰ ਪਤਾ ਸੀ ਵੀ ਜੇ ਹੁਣ ਪੱਗ ਅਸੀਂ ਤੁਹਾਨੂੰ ਦਿੱਤੀ ਹੈ ਤੈਨੂੰ ਜਥੇਦਾਰ ਸويرੇ ਤੁਹਾਡੇ ਡੇਰੇ ਮੱਥਾ ਟੇਕਣ ਆਏਗਾ ਤੁਸੀਂ ਫਿਰ ਜਥੇਦਾਰ ਨੂੰ ਲਫਾਫਾ ਦਿਓਗੇ ਉਹ ਜਥੇਦਾਰ ਅਗਲਿਆਂ ਨੇ ਆਪਣੇ ਆਪ ਜਿਵੇਂ ਵੀ ਲਾਇਆ ਚਲੋ ਉਹ ਸويرੇ ਸويرੀ ਉਹਦੇ ਸਿਰ ਤੇ ਦਸਤਾਰ ਰੱਖ ਦਿੱਤੀ ਜੇ ਅੱਛਾ ਇਹੋ ਜਥੇਦਾਰ ਜੇ ਸويرੇ ਸويرੀ ਲਾ ਦਿੰਦੇ ਤੇ ਲਾਉਂਦੇ ਉਹ ਜਿਹੜਾ ਤੁਹਾਡੀ ਵਿਚਾਰ ਧਾਰਨਾ ਸਹਿਮਤ ਹੁੰਦਾ ਕਿਸੇ ਨੇ ਕੰਨ ਚ ਪਾਇਆ ਕੁਸਕਣਾਨੀ ਸੀ ਜੇ ਉਸ ਵਿਚਾਰ ਧਾਰਾ ਵਾਲਾ ਹੁੰਦਾ ਤੇ ਸਮਝ ਗਏ ਪਿਆਰੇ ਗੁਰੂ ਕੇ ਸਖੋ ਮੈਂ ਤੁਹਾਡੇ ਨਾਲ ਤਾਂ ਵਿਚਾਰਾ ਸਾਂਝੀਆਂ ਕਰ ਰਿਹਾ ਕਿ ਸਰੋਪੇ ਲੈ ਕੇ ਅਸੀਂ ਵੀ ਉਹਨਾਂ ਮਗਰ ਉੱਚੀ ਬੋਲੋ ਜੀ ਤੁਰੇ ਫਿਰਦੇ ਉਹਨੇ ਇਹ ਤੁਹਾਡੇ ਵਾਸਤੇ ਮੈਂ ਕਥਾ ਨਹੀਂ ਕਰ ਰਿਹਾ ਲਾਈਵ ਚੱਲ ਰਹੀ ਹੈ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਸੁਣ ਰਹੇ ਮੈਂ ਉਹਨਾਂ ਨਾਲ ਸਾਂਝੀ ਕਰ ਰਿਹਾ ਸਾਡੇ ਸਮਾਜ ਦੇ ਹਾਲਾਤ ਨੇ ਪੁੱਛੀ ਜਾਂਦੇ ਜੀ ਹਾਲਾਤ ਕਿਉਂ ਬਣੇ ਬਣਾਏ ਗਏ ਨੇ ਹਾਲਾਤ ਅਗਲੇ ਬਣਾਉਂਦੇ ਨੇ ਜਿਹੜੀ ਗੱਲ ਦੁਸ਼ਮਣ ਨੂੰ ਫੇਟ ਦੁਸ਼ਮਣ ਦੇ ਵਿਰੋਧ ਵਿੱਚ ਫਤਵਾ ਜਾਰੀ ਕਰਾਉਣਾ ਹੋਵੇ ਜਦਨਾ ਉਹਦੀ ਵਿਚਾਰ ਤਰ੍ਹਾਂ ਨਹੀਂ ਮਿਲਦੀ ਉਦੋਂ ਜਥੇਦਾਰ ਨੂੰ ਅਕਾਲੀ ਫੂਲਾ ਸਿੰਘ ਬਣਾ ਦੇਣਾ ਤੇ ਜਦੋਂ ਆਪਣੇ ਵਿਰੁੱਧ ਗੱਲ ਜਾਵੇ ਫੇਕਣਾ ਜਥੇਦਾਰ ਤੇ ਪੋਲੀਟੀਕਲ ਲੀਡਰਾਂ ਦਾ ਲਾਇਆ ਹੋਇਆ ਤੇ ਉਹਨਾਂ ਦਾ ਗੁਲਾਮ ਹੈ ਜਥੇਦਾਰ ਹੋਈ ਹੈ ਜਦੋਂ ਦਾ ਕਿਸੇ ਦੇ ਵਿਰੁੱਧ ਫਤਵਾ ਜਾਰੀ ਕਰਾਉਣਾ ਉਦੋਂ ਅਕਾਲੀ ਫੂਲਾ ਸਿੰਘ ਹੈ ਉਦੋਂ ਕਹਣਾ ਇਹ ਆਕਾਲ ਤਖਤ ਨੂੰ ਚੈਲੰਜ ਕਰਦੇ ਆ ਟੱਕਰ ਲੈਂਦੇ ਆ ਸਮਝਾ ਕਿ ਗੁਰੂ ਕੇ ਪਿਆਰੇ ਜਦੋਂ ਕਿਸੇ ਕੀਰਤਨੀਏ ਨੂੰ ਜਦੋਂ ਕਿਸੇ ਪ੍ਰਚਾਰਕ ਦੇ ਵਿਰੋਧ ਫਤਵਾ ਜਾਰੀ ਕਰਨਾ ਉਦੋਂ ਇਹ ਜਥੇਦਾਰ ਬਹੁਤ ਮਹਾਨ ਹੈ ਉਦੋਂ ਪਤਾ ਕੀ ਸ਼ਬਦ ਬੋਲਣਾ ਹੈ ਇਹ ਜੀ ਅਕਾਲ ਤਖਤ ਨਾਲ ਟੱਕਰ ਲੈਂਦੇ ਨੇ ਜਥੇਦਾਰ ਤੇ ਉਹ ਵੀ ਸੀ ਜਿਨ੍ਹਾਂ ਨੇ ਸੌਦੇਵਾੜੇ ਨੂੰ ਮਾਫੀ ਦਿੱਤੀ ਸੀ ਉਹ ਵੀ ਤਾਂ ਜਥੇਦਾਰ ਹੀ ਸੀ ਉਦੋਂ ਤੁਸੀਂ ਉਸ ਜਥੇਦਾਰ ਨੂੰ ਮਾੜਾ ਕਿਉਂ ਕਿਹਾ ਵੀ ਤੁਸੀਂ ਵੀ ਉਹਦੇ ਵਿੱਚ ਸ਼ਾਮਲ ਸੀ ਜਿਹੜੀਆਂ ਤੁਹਾਨੂੰ ਅੱਜ ਸਰਕਾਰਾਂ ਮਾੜੀਆਂ ਲੱਗਦੀਆਂ ਨੇ ਕਦੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਉਹਦੇ ਬਾਰੇ ਅਰਦਾਸਾਂ ਵੀ ਕਰਦੇ ਰਹੇ ਜੇ ਕਿ ਸਾਸ ਸੰਗਤ ਜੀ ਅੰਮ੍ਰਿਤ ਵੇਲੇ ਉੱਠੋ ਤੇ ਅਰਦਾਸ ਕਰੋ ਤੇ ਉਸ ਪਾਰਟੀ ਨੂੰ ਬੋਲੋ ਗੁਰੂ ਕੇ ਪਿਆਰਿਓ ਪਾਵਰ ਵਿੱਚ ਲੈ ਕੇ ਆਓ ਅੱਜ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਉਹਨਾਂ ਦੀ ਬੇੜੀ ਥਾਂ ਨੂੰ ਜਾ ਰਹੀ ਹੈ ਛਾਲ ਮਾਰ ਕੇ ਦੂਜਿਆਂ ਦੀ ਬੇੜੀ ਵੀ ਸਵਾਰ ਹੋ ਗਈ ਤੇ ਇੱਕ ਮੈਂ ਬੇਨਤੀ ਕਰਾਂ ਮੈਂ ਅੱਜ ਦਿਨੇ ਵੀ ਕਹਿ ਕੇ ਆਇਆ ਬਾਈ ਗੁਰਦਾਸ ਨੇ ਇੱਕ ਸ਼ਬਦ ਬੜਾ ਪਿਆਰਾ ਵਰਤਿਆ ਕਹਿੰਦੇ ਉਹ ਇੱਕ ਰਾਜੇ ਦਾ ਸੇਵਕ ਰਾਜੇ ਨੂੰ ਛੱਡ ਕੇ ਦੂਜੇ ਦੀ ਨੌਕਰੀ ਕਰਨ ਚੱਲਾ ਜਾਵੇ ਨਾ ਰਾਜਾ ਉਹਨੂੰ ਕੋਈ ਜੋਗ ਅਹੁਦਾ ਨਹੀਂ ਦਿੰਦਾ ਮੁੜ ਕੇ ਉਹਨੂੰ ਸਮਝ ਆ ਜਾਂਦੀ ਵੀ ਜੇ ਇੰਨਾ ਇੰਨੇ ਸਾਲ ਉਸ ਧੜੇ 'ਚ ਰਹਿ ਕੇ ਉਹਦਾ ਵਫਾਦਾਰ ਨਹੀਂ ਰਿਹਾ ਤੇ ਰਹਿਣਾ ਇਹਨੇ ਉੱਚੀ ਬੋਲੋ ਜੀ ਰਹਿਣਾ ਇਹਨੇ ਸਾਡਾ ਵੀ ਵਫਾਦਾਰ ਨਹੀਂ ਰਹਿਣਾ ਇਹਨੇ ਜੈਸੇ ਰਾਜਦਵਾਰ ਤਜ ਜਨ ਆਂਦਵਾਰ ਜਾਤ ਜਿਵੇਂ ਇੱਕ ਰਾਜ ਦੇ ਦਵਾਰ ਛੱਡ ਕੇ ਸੇਵਕ ਦੂਜੇ ਦੇ ਰਾਜੇ ਕੋਲ ਚਲਾ ਜਾਏ ਤੇ ਇਹ ਕੁਦਰਤੀ ਗੱਲ ਹੁੰਦੀ ਜਦੋਂ ਦੂਜੇ ਰਾਜੇ ਕੋਲ ਜਾਊਗਾ ਨਾ ਉਹਨੂੰ ਪਹਿਲੇ ਰਾਜ ਦੇ ਵਿਰੁੱਧ ਬੋਲਣਾ ਪੈਣਾ ਹੈ ਤਾਂ ਹੀ ਤੇ ਜਗ੍ਹਾ ਮਿਲਣੀ ਉਹਨੂੰ ਅਜੋ ਪੋਲੀਟੀਕਲ ਲੀਡਰ ਨਹੀਂ ਤੁਸੀਂ ਵੇਖਿਆ ਇੱਕ ਥੜੇ ਤੋਂ ਛੱਡ ਕੇ ਦੂਜੇ ਥੜੇ ਕਾਂਗਰਸ ਦਾ ਕੋਈ ਲੀਡਰ ਛੱਡ ਕੇ ਅਕਾਲੀਆਂ ਜਾਂਦਾ ਅਕਾਲੀਆਂ ਦਾ ਛੱਡ ਕੇ ਝਾੜੂ ਵਾਲਿਆਂ ਜਾਂਦਾ ਝਾੜੂ ਵਾਲਿਆਂ ਦਾ ਛੱਡ ਕੇ ਬੀਜੇਪੀ ਜਾਂਦਾ ਬੀਜੇ ਵਾਲਿਆਂ ਛੱਡ ਕੇ ਦੂਜੀ ਚ ਜਾਂਦਾ ਮੈਂ ਸਾਰਿਆਂ ਦੇ ਪਾਸ ਨਾਂ ਲੈਤੇ ਵੀ ਜਿਹੜਾ ਮੈਂ ਛੱਡ ਗਿਆ ਤੁਸੀਂ ਕਹਣਾ ਸ਼ਾਇਦ ਇਹ ਬੰਦਾ ਉਹਨਾਂ ਦਾ ਹੋਣਾ ਹੈ ਇਦਾਂ ਹੋ ਰਿਹਾ ਜੀ ਸਮਾਜ ਵਿੱਚ ਜਦੋਂ ਇੱਕ ਪੋਲੀਟੀਕਲ ਬੰਦਾ ਇੱਕ ਲੀਡਰ ਨੂੰ ਛੱਡ ਕੇ ਦੂਜੇ ਕੋਲ ਜਾਂਦਾ ਨੇ ਦੂਜੀ ਪਾਰਟੀ ਕੋ ਤੇ ਉਹਨੂੰ ਜਗ੍ਹਾ ਹੀ ਤਾਂ ਉੱਥੇ ਮਿਲਣੀ ਆ ਉਹਨੂੰ ਰੱਜ ਕੇ ਪੜਾਅਸ ਕੱਢਣੀ ਪੈਣੀ ਉੱਥੇ ਬੋਲਣਾ ਪੈਣਾ ਅਗਲੇ ਵੀ ਪੂਰੇ ਤੇਜ ਹੁੰਦੇ ਵੀ ਜਿਹੜਾ ਇੰਨੇ ਸਾਲ ਉੱਥੇ ਰਹਿ ਕੇ ਉਹਨਾਂ ਦੇ ਵਿਰੁੱਧ ਬੋਲ ਸਕਦਾ ਤੇ ਇੰਨੇ ਵਫਾਦਾਰੀ ਸਾਡੇ ਨਾਲ ਵੀ ਨਹੀਂ ਕਰਨੀ ਉਹ ਵੀ ਫਿਰ ਸਾਹਬ ਜੀ ਨੇ ਜੋਗ ਜਆ ਉਹਦਾ ਦੰਦੇ ਅੰਦਰ ਦੀਆਂ ਰਿਪੋਰਟਾਂ ਉਹ ਵੀ ਨਹੀਂ ਦਿੰਦੇ ਅੰਦਰ ਦਾ ਭੇਤ ਨਹੀਂ ਦਿੰਦੇ ਸਮਝ ਆ ਗਈ ਜੇ ਅੱਜ ਕੌਮ ਦਾ ਇਹ ਇਹ ਹਾਲ ਹਾਲਾਤ ਬਣੇ ਨੇ ਤੇ ਤੁਸੀਂ ਲੋਕ ਉਹ ਤੋਂ ਉਹਨਾਂ ਦੀ ਹਾਂ ਚ ਹਾਂ ਸ਼ਾਮਲ ਹੁੰਦੇ ਰਹੇ ਉਹ ਤੋਂ ਕੋਈ ਨਹੀਂ ਬੋਲਿਆ ਅਸੀਂ ਤੇ ਉਦੋਂ ਵੀ ਕਹਿੰਦੇ ਅਸੀਂ ਤੇ ਅੱਜ ਵੀ ਉੱਥੇ ਹਾਂ ਤੇ ਪਹਿਲਾਂ ਵੀ ਉੱਥੇ ਸੀ ਜਿਹੜੇ ਸਾਨੂੰ ਸੁਣਦੇ ਅੱਜ ਤੋਂ 25 ਸਾਲ ਤੋਂ ਅਸੀਂ ਤੇ ਪਹਿਲਾਂ ਵੀ ਉੱਥੇ ਸੀ ਤੇ ਅੱਜ ਵੀ ਉੱਥੇ ਹਾਂ ਅਸੀਂ ਤੇ ਉਸ ਵਕਤ ਵੀ ਕਹਿੰਦੇ ਰਹੇ ਵੀ ਇਹ ਧਰਮ ਲੀਡਰਾਂ ਦਾ ਨਹੀਂ ਹੈ ਇਹ ਧਰਮ ਗੁਰੂ ਦਾ ਹੈ ਤੁਸੀਂ ਲੋਕ ਉਹਨਾਂ ਦੀਆਂ ਕੱਟ ਪੁਤਲੀਆਂ ਬਣੇ ਸੀ ਤੁਸੀਂ ਉਹਨਾਂ ਦੇ ਲੋਕਾਂ ਦੇ ਹੱਕ ਵਿੱਚ ਫਤਵੇ ਜਾਰੀ ਕਰਦੇ ਸੀ ਮੈਂ ਤੇ ਪਹਿਲਾਂ ਵੀ ਬੇਦੀ ਕਿ ਦੇ ਤਾਰੀ ਬਾਬਿਆਂ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ ਆਪਣੀਆਂ ਵਰਸਿੰਦੇ ਬਣਾ ਲਈ ਕੀਤੀ ਹੈ ਮੈਂ ਨਹੀਂ ਗਿਆ ਅਜੇ ਤੱਕ ਮੇਰਾ ਈਮਾਨ ਹੈ ਮੇਰਾ ਗੁਰੂ ਮੈਨੂੰ ਹੀ ਇਜਾਜ਼ਤ ਨਹੀਂ ਦਿੰਦਾ ਮੈਂ ਕਿਸੇ ਜਾ ਕੇ ਕਿਸੇ ਸਾਧ ਦੀ ਚੌਂਕੀ ਪਰਾ ਨਾ ਮੈਂ ਕਿਸੇ ਪੋਲੀਟਿਕਲ ਦੀ ਤਾਰੀਫ ਕੀਤੀ ਹੈ ਤੇ ਨਾ ਮੈਂ ਕਿਸੇ ਸਾਧ ਦੀ ਕੀਤੀ ਹੈ ਤੇ ਨਾ ਕਰਨੀ ਹੈ ਜਦੋਂ ਤੱਕ ਜਾਨ ਹੈ ਸਰੀਰ 'ਚ ਆਖਰੀ ਸਾਹ ਤੱਕ ਆਪਣੇ ਗੁਰੂ ਦੀ ਗੱਲ ਕਰਦੇ ਰਵਾਂਗੇ ਜਦੋਂ ਆਖਰੀ ਸਾਹ ਵੀ ਨਿਕਲੇਗਾ ਇੱਕੋ ਜ਼ੁਬਾਨ ਵਿੱਚੋਂ ਸ਼ਬਦ ਨਿਕਲੇਗਾ ਗੁਰੂ ਦੇ ਦਰ ਤੋਂ ਵੱਡਾ ਦਰ ਦੁਨੀਆ ਤੇ ਕੋਈ ਉਸ ਆਕਾਰ ਪ੍ਰੂਖ ਤੋਂ ਵੱਡਾ ਕੋਈ ਦਰ ਦੂਜਾ ਹੈ ਨਹੀਂ ਮਰਨਾ ਸਾਰਿਆਂ ਨੇ ਹੈ ਪਰ ਇਮਾਨ ਤੇ ਰੱਖੂਣਾ ਆਪਣਾ ਥੋੜਾ ਬਹੁਤਾ ਜਦੋਂ ਤੁਹਾਨੂੰ ਪਤਾ ਜਿਵੇਂ ਚੜਦੇ ਸੂਰਜ ਨੂੰ ਸਲਾਮਾਂ ਮੈਂ ਤਾਂ ਕਹਿੰਦਾ ਅੱਜ ਤੱਕ ਪੂਰੀ ਢੁਗਦੀ ਐ ਵੀ ਸੁਖ ਮੈਂ ਆਣ ਬਹੁਤ ਮਿਲ ਬੈਠਤ ਜਦੋਂ ਫੁੱਫੜ ਬਾਹਰਲੇ ਦੇਸ਼ ਤੋਂ ਘੜੀਆਂ ਲਿਆਉਂਦਾ ਹੋਵੇ ਨਾ ਮੋਬਾਈਲ ਲਿਆਉਂਦਾ ਹੋਵੇ ਉਦੋਂ ਸਾਰੇ ਪੂਆ ਦੇ ਪਿੰਡ ਪਹੁੰਚ ਜਾਂਦੇ ਆ ਪੂਆ ਮੇਰੀ ਐ ਫੁੱਫੜ ਮੇਰਾ ਵਾ ਪੂਆ ਮੇਰੀ ਐ ਫੁੱਫੜ ਮੇਰਾ ਵਾ ਤੇ ਫੁੱਫੜ ਵਿਚਾਰਾ ਬਿਮਾਰ ਹੋ ਜਾਏ ਫੇ ਪੂਆ ਫੋਨ ਕਰਦੀ ਭਤੀਜਾਂ ਨੂੰ ਆ ਜਾਓ ਹੁਣ ਭਤੀਜਾਂ ਕੋ ਟਾਈਮ ਕਿਤੇ ਹੁਣ ਤੇ ਉਹ ਘੜੀਆਂ ਵੀ ਜਵਾਬ ਦੇ ਗਈਆਂ ਸੈੱਲ ਖਰਾਬ ਹੋ ਗਏ ਫੁੱਫੜ ਦਾ ਪਿੰਡ ਹੋਈ ਐ ਪੂਆ ਦਾ ਪਿੰਡ ਉਹ ਬੋਲੋ ਭਾਈ ਇਹ ਭਾਈਆ ਜੀ ਐ ਸਾਡਾ ਭਾਈਆ ਵਾ ਇਹ ਸਾਡਾ ਭਾਈਆ ਵਾ ਇਹ ਸਾਡੇ ਜੀਜਾ ਜੀ ਨੇ ਜੀਜਾ ਜੀ ਸਮਾਪਾਕਟ ਲੈ ਹੋ ਜਾਣ ਜਾਂ ਚੜ੍ਹਾਈ ਕਰ ਜਾਣ ਇਹ ਸਾਡਾ ਵੱਡਾ ਭਰਾ ਜੀ ਇਹਦੇ ਸਿਰ ਤੇ ਸਾਰਾ ਸਾਡਾ ਟੱਬਰ ਚੱਲਦਾ ਹੈ ਰੱਬ ਨਾ ਕਰੇ ਕੱਲ ਨੂੰ ਅਭੀ ਨਵੀ ਵਾਪਰ ਜਾਏ ਉਹ ਦੁਨੀਆ ਤੋਂ ਕੁਝ ਕਰ ਜਾਏ ਮੁੜ ਕੇ ਕਈ ਵਾਰੀ ਤਾਏ ਚਾਚੇ ਵੀ ਜਵਾਬ ਦੇ ਜਾਂਦੇ ਨੇ ਮਾਮੇ मामੀਆਂ ਵੀ ਜਵਾਬ ਦੇ ਜਾਂਦੇ ਨੇ ਇਸ ਸੰਸਾਰ ਦੀ ਫਿਤਰਤ ਹੈ ਇਹ ਤੇ ਪੋਲੀਟਿਕਲ ਲੀਡਰਾਂ ਦੀ ਕੀ ਗੱਲ ਕਰੀਏ ਪਰਿਵਾਰਾਂ ਚ ਲੋਕ ਸਾਥ ਛੱਡ ਜਾਂਦੇ ਦੁੱਖ ਵੇਲੇ ਪਰ ਅਸਲੀ ਪਰਖ ਉਹ ਹੁੰਦੀ ਹੈ ਜਦੋਂ ਤੁਹਾਡੇ ਤੇ ਬਿਵਤਾ ਪਈ ਹੋਵੇ ਤੇ ਤੁਹਾਡੇ ਕੋਲ ਨਾਲ ਖਲੋਤਾ ਹੋਵੇ ਮੈਂ ਕਹਿੰਦਾ ਆ ਪੋਲੀਟਿਕਲ ਲੀਡਰਾਂ ਨੂੰ ਸੋਚ ਲੈਣਾ ਚਾਹੀਦਾ ਕਿ ਜਦੋਂ ਤੁਹਾਡੀ ਐਨ ਪੂਰੀ ਸੇਖਰ ਤੇ ਸੀ ਨਾ ਤੁਹਾਡੇ ਸਾਰੇ ਕੋਲ ਕੋਲ ਸੀ ਅੱਜ ਪਤਾ ਲੱਗਿਆ ਵੀ ਹੋਣ ਇਹਨਾਂ ਨੂੰ ਸੀਟ ਕੋਈ ਨਹੀਂ ਮਿਲੀ ਤੇ ਅਗਲੇ ਮਾਰ ਕੇ ਛਾਲ ਟਕੂਸੀ ਮਾਰ ਕੇ ਦੂਜੇ ਦੀ ਬੇੜੀ ਚ ਬਹਿ ਕੇ ਤੇ ਡੋਬੇ ਨਾ ਉਹ ਵੀ ਦੇਣੀ ਹੈ ਬੇੜੀ ਬੋਲੋ ਭਾਈ ਡੋਬੇ ਨਾ ਉਹ ਵੀ ਦੇਣੀ ਹੈ ਮੁੜ ਕੇ ਦੂਜੇ ਜੀ ਹੋ ਜਾਣਗੇ ਸ਼ਾਮਲ ਆਹ ਵੀਡੀਓ ਸਾਹਮਣੇ ਰੱਖ ਲਿਓ ਇੱਦਾਂ ਅੱਜ ਦੀ ਡੇਟ ਨੈਟ ਤੇ ਪਈ ਹੈ ਸਾਹਮਣੇ ਰੱਖ ਲਿਓ ਵੇਖ ਲਿਓ ਤੁਸੀਂ ਏਦਾਂ ਹੋਣਾ ਹੈ ਅੱਛਾ ਤੇ ਕੱਲ ਨੂੰ ਫਿਓਸਤਾ ਜਾ ਜਣ ਇਹਨਾਂ ਸਰੂਪੇ ਲੈ ਕੇ ਫਿਓਸ ਕੋ ਪਹੁੰਚਣਾ ਉਹ ਕਹਿੰਦੇ ਉਦਾਂ ਹੀ ਬੋਲਿਆ ਗਿਆ ਸਾਡੇ ਕੋਲੋਂ ਅਸੀਂ ਤਾਂ ਤੁਹਾਡੇ ਵਿਰੋਧ ਥੜਾ ਵਾਂ ਅਹੀਂ ਤੇ ਵੈਸੇ ਦੁਸ਼ਮਣਾਂ ਦਸਣ ਰਐ ਸੀ ਅਸੀਂ ਬਾਹਰੋਂ ਵਖਰੇ ਵਖਰੇ ਸੁਖ ਮੇ ਆਣ ਬਹੁਤ ਮਿਲ ਬੈਠੇ ਤਾਂ ਰਹਿਤ ਚਾਹੂੰ ਇਸ ਘੇਰੇ ਬਿਵਤ ਪਰਿ ਸਭ ਹੀ ਸੰਗ ਛਾੜਤ ਕੋ ਨਾ ਵਤਨੀ ਰਹ ਜਦੋਂ ਸੁਖ ਹੁੰਦਾ ਉਦੋਂ ਸਾਰੇ ਟੁਕ ਟੋਕੇ ਕੋਲ ਬੈਂਦੇ ਨੇ ਪਰਿਵਾਰਾਂ ਚ ਵੀ ਹੈ ਸਮਾਜ ਚ ਵੀ ਹੈ ਪਾਰਟੀਆਂ ਚ ਵੀ ਹੁੰਦਾ ਹੈ ਜਦੋਂ ਪਤਾ ਹੋਵੇ ਕਿ ਪਾਰਟੀਆਂ ਜਿਤਰੀਆਂ ਨੇ ਉਦੋਂ ਸਾਰੇ ਆਪਣੇ ਜਦੋਂ ਪਤਾ ਲੱਗਾ ਵੀ ਹੁਣ ਤੇ ਇਹਨਾਂ ਨੂੰ ਦੋ ਤਿੰਨ ਵਾਰੀ ਚੈੱਕ ਕਰ ਲਿਆ ਮੈਂ ਪੁੱਛਣਾ ਚਾਹਨਾ ਉਹਨਾਂ ਦੇ ਪੈਰੋਕਾਰਾਂ ਨੂੰ ਪਾਰਟੀ ਤੇ ਹੋਈ ਹੈ ਜਦੋਂ ਤੁਸੀਂ ਅੰਮ੍ਰਿਤ ਵੇਲੇ ਅਰਦਾਸ ਕਰ ਲਈ ਆਖਿਆ ਸੀ ਪਤਾ ਹੈ ਨਾ ਜੀ ਉਹ ਤੇ ਪੂਰੀ ਕੌਮ ਨੂੰ ਆਖਿਆ ਸੀ ਤੇ ਅੰਦਾਜ਼ਾ ਲਾਓ ਹੁਣ ਤੇ ਬਾਬਿਆਂ ਨੂੰ ਸਮਝਾਣਾ ਚਾਹੀਦਾ ਵੀ ਤੁਹਾਡੇ ਆਖੇ ਕੋਈ ਵੀ ਬੋਲੋ ਜੀ 14 ਨੂੰ ਜੋਰ ਲਾ ਕੇ ਵੇਖ ਲਿਆ ਕਿ ਜਾਂ ਤੇ ਫੋਨ ਤੇ ਸਾਨੂੰ ਆ ਗਿਆ ਵੀ ਸਾਨੂੰ ਵੀ ਸੱਦਿਆ ਸੀ ਅਸੀਂ ਨਹੀਂ ਗਏ ਪ੍ਰੈਸ਼ਰ ਸਾਡੇ ਤੇ ਬਹੁਤ ਸੀ ਪਰ ਨਹੀਂ ਗਏ ਅਸੀਂ ਉਹਦੇ ਅਸੀਂ ਨਹੀਂ ਗਏ ਅਸੀਂ ਸਾਨੂੰ ਪਤਾ ਸੀ ਵੀ ਇਹ ਸਾਨੂੰ ਵਰਤ ਰਹੇ ਤੇ ਜਿੱਥੇ ਵੀ ਗੁਰੂ ਦਾ ਸਿੱਖ ਸੁਚੇਤ ਹੈ ਮੈਂ ਹਰ ਇੱਕ ਨੂੰ ਬੇਨਤੀ ਕਰਦਾ ਨਾ ਬੰਦਿਆਂ ਦੇ ਪਿੱਛੇ ਲੱਗੋ ਆਪਣਾ ਗੁਰੂ ਗੁਰੂ ਰੰਗ ਸਾਹਿਬ ਆਪਣਾ ਆਗੂ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ ਪਤਾ ਨਹੀਂ ਕਿਹੜਾ ਆਗੂ ਕਿੱਥੇ ਤੁਹਾਨੂੰ ਆਪਣੇ ਪਿੱਛੇ ਲਾ ਕੇ ਆਪ ਚਾਰ ਛੱਲੜ ਲੈ ਕੇ ਵਿਗ ਜਾਣਾ ਹੈ ਤੁਹਾਡਾ ਭਰੋਸਾ ਟੁੱਟ ਜਾਣਾ ਹੈ ਆਪਣਾ ਆਗੂ ਗੁਰੂ ਨੂੰ ਮੰਨੋ ਗੁਰੂ ਦੇ ਪਿੱਛੇ ਲੱਗੋ ਗੁਰੂ ਦੀ ਬਾਣੀ ਪੜੋ ਸਹਿਜ ਮੈਂ ਹਰ ਜਗ੍ਹਾ ਇੱਕ ਬੇਨਤੀ ਕਰਦਾ ਉਹਨਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਓ ਸਹਿਜ ਪਾਠ ਗੁਰੂ ਦਾ ਉਪਦੇਸ਼ ਦਿਓ ਤਾਂ ਕਿ ਗੁਰੂ ਦੇ ਸਿਧਾਂਤ ਉੱਤੇ ਸਾਡੇ ਬੱਚੇ ਬੱਚੀਆਂ ਤੁਰ ਸਕਣ ਜੀਵਨ ਦਾ ਆਨੰਦ ਬਰਕਰਾਰ ਰਹੇ ਆਨੰਦ ਕਰੋ ਪ੍ਰਭ ਕੇ ਗੁਣ ਗਾਓ ਜੀਵਨ ਦਾ ਆਨੰਦ ਪ੍ਰਭ ਪਰਮੇਸ਼ਰ ਦੇ ਗੁਣ ਗਾਇਨ ਕਰਨ ਦੇ ਨਾਲ ਹੋਣਾ ਸਤ ਗੁਰੇ ਆਪਣਾ ਵੇਖੋ ਕਿੰਡੀ ਆਪਣਾ ਤਵਾੜੀ ਗੱਲ ਹੈ ਜੀ ਜਿਹੜੀ ਚੀਜ਼ ਬੰਦੇ ਦੀ ਆਪਣੀ ਹੁੰਦੀ ਉਹਦੀ ਕਿੰਨੀ ਕੇਅਰ ਕਰਦਾ ਕਿੰਨੀ ਸੰਭਾਲ ਕਰਦਾ ਤੁਸ ਤੁਹਾਡੀ ਗੱਡੀ ਆਪਣੀ ਹੋਵੇ ਤੁਹਾਡਾ ਮੋਬਾਈਲ ਆਪਣਾ ਹੋਵੇ ਤੁਹਾਡਾ ਕਾਰ ਆਪਣਾ ਹੋਵੇ ਜਿਹੜੀ ਚੀਜ਼ ਤੁਹਾਡੀ ਆਪਣੀ ਹੋਏਗੀ ਨਾ ਤੁਸੀਂ ਉਹਦੀ ਬਹੁਤ ਕੇਅਰ ਕਰੋਗੇ ਬੜੀ ਸੰਭਾਲ ਕਰੋਗੇ ਤੇ ਜਿਹੜੀ ਚੀਜ਼ ਕਿਸੇ ਦੀ ਲਿਆਂਦੀ ਹੋਵੇ ਹੁਣ ਤੇ ਸੁਖਣਾ ਰੱਬ ਨੂੰ ਹਰ ਇੱਕ ਨੂੰ ਸਾਧਨ ਦਿੱਤੇ ਗੱਡੀਆਂ ਮੋਟਰਾਂ ਆਪਣੀਆਂ ਆਪਣੀਆਂ ਹੈਗੀਆਂ ਪਹਿਲਾਂ ਕਦੀ ਇਹ ਵੀ ਸਮਾਂ ਹੁੰਦਾ ਸੀ ਨਾ ਮੋਟਰਸਾਈਕਲ ਆਪਣਾ ਨਾ ਹੁਣਾ ਤੇ ਗਵਾਂਡੀਆਂ ਦਾ ਬੋਲੋ ਜੀ ਮੰਗ ਕੇ ਲੈ ਜਾਣਾ ਅਸ਼ਾ ਮੰਗ ਕੇ ਲਿਉਣਾ ਤੇ ਤੇਲ ਉਹਨਾਂ ਕੀ ਪੋਣਾ ਜਿੰਨਾ ਕਿ ਚਲਾਉਣਾ ਏਵੀਂ ਹੀ ਰਿਆ ਨਾ ਸਮਾਂ ਇਹ ਅਗਲੀ ਪੀੜ੍ਹੀ ਨੂੰ ਨਹੀਂ ਪਤਾ ਕਿਉਂਕਿ ਹੁਣ ਤਾਂ 2-2 3-3 ਖਲੋਤੇ ਨੇ ਸਾਧਨ ਘਰ ਦੇ ਜੀ ਦੋ ਨੇ ਕਦੀ ਇਹ ਵੀ ਸਮਝ ਰਿਆ ਵੀ ਮੋਟਰਸਾਈਕਲ ਕਿਸ ਦਾ ਮੰਗ ਕੇ ਲਿਆਉਣਾ ਤੇ ਜਾਣਾ ਕਿਤੇ ਤੇ ਪਹਿਲਾਂ ਮਿਲਣਾ ਵੀ 50 ਕਿਲੋਮੀਟਰ ਜਾਣਾ 50 ਆਉਣਾ ਅਗਲੇ ਨੂੰ ਪੁੱਛਣਾ ਐਵਰੇਜ ਕਿੰਨੀ ਕੀ ਦਿੰਦਾ ਤਾਂ ਕਿ ਤੇਲ ਅੱਛਾ ਜੇਪ ਲੇਖੇ ਨਾ ਕਿਤੇ ਅੱਧਾ ਲੀਟਰ ਵੱਧ ਪੈ ਗਿਆ ਤੇ ਘਰ ਆ ਕੇ ਨਾਲੀ ਲਾ ਕੇ ਕੱਢਣਾ ਵਾ ਵੀ ਜਨੇ ਤੈਨੂੰ ਮੋਟਰਸਾਈਕਲ ਦੇਤਾ 30-40 50 ਹਜ਼ਾਰ ਦਾ ਜੇ ਤੂੰ ਅੱਧਾ ਲੀਟਰ ਤੇਲ ਦੇ ਦੇਂਗਾ ਤੇ ਕੀ ਪਰ ਨਾ ਵੀ ਨਾ ਸਾਰੇ ਕੁਝ ਇਹ ਨਹੀਂ ਹੁੰਦੇ ਪਰ ਇਦਾਂ ਕਹੀ ਬੋਲੋ ਪਿਆਰਿਓ ਕਰ ਦੇ ਅੱਛਾ ਵੇਖੋ ਜਦੋਂ ਮੰਗ ਕੇ ਲਿਆਂਦਾ ਉਦੋਂ ਆਪ ਵੀ ਬਹਿ ਗਿਆ ਪਿੱਛੇ ਘਰ ਵਾਲੀ ਬਿਠਾ ਲਈ ਬੀਬੀ ਨੂੰ ਆਖਿਆ ਤੂੰ ਵੀ ਬਹਿ ਜਾ ਪਿੱਛੇ ਕੋਈ ਥੋੜਾ ਮੈਂ ਟੈਂਕੀ ਵਾਲ ਨੂੰ ਹੋ ਜਾਣਾ ਜਦੋਂ ਆਪਣਾ ਲੈਂਦਾ ਕਹਿੰਦਾ ਸ਼ੌਕਰ ਖਰਾਬ ਹੋਣੇ ਬੀਬੀ ਬਾਸਤੇ ਨਹੀਂ ਆ ਸਕਦੀ ਜਦੋਂ ਆਪਣੀ ਗੱਡੀ ਉਦੋਂ ਪੰਜਾਂ ਤੋਂ ਵੱਧ ਨਹੀਂ ਬੰਦਾ ਪਿਛੋਣਾ ਜਦੋਂ ਕੇ ਦੀ ਮੰਗੇ ਲਿਆਂਦੀ ਉਦੋਂ 6-7 ੜਾ ਲੈਣੇ ਵਿੱਚ ਕੋਈ ਗੱਲ ਨਹੀਂ ਇਹਨੂੰ ਕਿਉਂ ਹੋਂਡਿਆ ਵਾ ਗੱਡੀ ਨੇ ਕਿਤੇ ਕੁਛ ਕਰਨਾ ਥੋੜਾ ਭਾਵੇਂ 9 ਬੰਦੇ ਬਿਠਾ ਲਓ 10 ਬਿਠਾ ਲਓ ਗੱਡੀ ਨੇ ਚੀਕਾਂ ਮਾਰਨੀਆਂ ਕਿਤੇ ਵੱਡੀ ਗੱਲ ਆ ਉਹਦੀ ਬੋਡੀ ਚ ਲੱਗ ਜੂਗੀ ਟਾਇਰ ਦੇ ਨਾਲ ਹੋਰ ਕੀ ਹੋਊਗਾ ਗੱਡੀ ਨੇ ਬੋਲਣਾ ਥੋੜਾ ਇੱਕ ਐਗਜ਼ਾਮਪਲ ਹੈ ਕਿ ਇਨਸਾਨ ਆਪਣੀ ਚੀਜ਼ ਕਾਰ ਆਪਣਾ ਹੁੰਦਾ ਨਾ ਕਦੀ ਲਕੀਰ ਮਾਰਦੀ ਵੇਖੇ ਕਿਸੇ ਬੰਦੇ ਨੂੰ ਆਪਣੇ ਘਰ ਦੀ ਗੰਦ ਉਤੇ ਅਜੇ ਤੱਕ ਕੋਈ ਇਨਸਾਨ ਵੇਖਿਆ ਜਨੇ ਆਪਣੇ ਘਰ ਦੀ ਕੰਧ ਉੱਤੇ ਪੈਨ ਲੈ ਕੇ ਲਕੀਰ ਮਾਰੀ ਹੋਵੇਦਾ ਸਿਆਣੇ ਬੰਦੇ ਨੇ ਕਦੀ ਵੀ ਨਹੀਂ ਪਤਾ ਵੀ ਇਹ ਕੰਧ ਸਾਡੀ ਹੈ ਦੀਵਾਰ ਸਾਡੀ ਹੈ ਸਾਂਝੀਆਂ ਚੀਜ਼ਾਂ ਦੇ ਉੱਤੇ ਲਕੀਰਾਂ ਕਿਉਂ ਵਜਾਈਆਂ ਭਲਾ ਗੁਰਦੁਆਰੇ ਦੀਆਂ ਕੰਧਾਂ ਤੇ ਰੇਲਵੇ ਸਟੇਸ਼ਨ ਦੀਆਂ ਕੰਧਾਂ ਤੇ ਹਸਪੀਟਲਾਂ ਦੀਆਂ ਕੰਧਾਂ ਤੇ ਅਕਸਰ ਤੇ ਇਨਸਾਨ ਹੀ ਮਾਰਦੇ ਨੇ ਸਾਰੇ ਬੱਚੇ ਤਾਂ ਨਹੀਂ ਮਾਰਦੇ ਤੇ ਕੀ ਚੀਜ਼ ਲੈ ਕੇ ਨਾਂ ਲਿਖੇ ਹੁੰਦੇ ਨੇ ਉੱਥੇ ਪਤਾ ਹੁੰਦਾ ਹੈ ਕਿਹੜੀ ਆਪਣੀ ਹੈ ਆਪਾਂ ਆਪਣੇ ਘਰਾਂ 'ਚ ਰਹਿੰਦੇ ਆ ਅਸੀਂ ਆਪਣੇ ਘਰ ਦੇ ਵਾਸ਼ਰੂਮ ਦੀ ਸਫਾਈ ਕਰਦੇ ਆ ਆਪਣੇ ਬੈਡਰੂਮ ਦੀ ਸਫਾਈ ਰੱਖਦੇ ਆ ਹਰ ਚੀਜ਼ ਜਦੋਂ ਅਸੀਂ ਕਿਤੇ ਜਾਨੇ ਉਦੋਂ ਕਿਉਂ ਨਹੀਂ ਕਰਦੇ ਕਿ ਉਹ ਕਿ ਸਾਨੂੰ ਦਾ ਇਹ ਕਿਹੜਾ ਸਾਡਾ ਬੋਲੋ ਪਿਆਰਿਓ ਆਪਣਾ ਜਦੋਂ ਇਨਸਾਨ ਹਰ ਚੀਜ਼ ਦੀ ਕੇਅਰ ਕਰੂਗਾ ਨਾ ਮਾਦੀ ਆਪਣੀ ਹੈ ਆਪਣੀ ਹੈ ਧਰਮ ਇਥੋਂ ਸ਼ੁਰੂ ਹੁੰਦਾ ਹੈ ਧਰਮ ਇਥੋਂ ਰੰਮ ਹੁੰਦਾ ਹੈ ਸਤਗੁਰੇ ਆਪਣਾ ਪਹਿਲਾਂ ਤੇ ਆਪਣੇ ਗੁਰੂ ਨੂੰ ਇਹ ਕਹੋ ਸਾਡਾ ਆਪਣਾ ਵਾ ਅਸੀਂ ਤੇ ਇਹ ਤਾਂ ਗੁਰੂ ਨੂੰ ਕਹਿ ਨਹੀਂ ਸਕਦੇ ਗੁਰੂ ਸਾਡਾ ਆਪਣਾ ਅਸੀਂ ਤੇ ਕੀ ਕਹਨੇ ਭਲਾ ਜੋ ਘਰ ਚ ਪਾਠ ਕਰਾਈਏ ਸਗਣ ਲੜਕੇ ਵਾਲੇ ਲੜਕੀ ਵਾਲੇ ਲੜਕੇ ਨੂੰ ਸਗਣ ਲਾਉਣ ਆਉਂਦੇ ਅਸੀਂ ਸਰੂਪ ਨੂੰ ਸਰੂਪ ਲੈ ਕੇ ਘਰ ਜਾਂਦੇ ਆ ਉਦੋਂ ਸਰੂਪ ਮਹਾਰਾਜ ਦਾ ਸਿਰ ਤੇ ਲੜਕੇ ਦੇ ਪਿਤਾ ਨੇ ਜਾਂ ਲੜਕੇ ਨੇ ਚੱਕਿਆ ਹੁੰਦਾ ਨਾਲ ਘਰ ਦੇ ਚੌਰ ਕਰਦੇ ਜਾਂਦੇ ਆ ਤੇ ਜਦੋਂ ਭੋਗ ਪੈ ਜਾਂਦਾ ਉਦੋਂ ਫਿਰ ਟਾਵੇਂ ਆ ਪਰਿਵਾਰ ਦੇ ਜੀ ਆਪ ਛਡਾਉਂਦੇ ਨਹੀਂ ਤੇ ਸੰਘ ਚੋਕੇ ਨੂੰ ਕਹਿੰਦੇ ਤੂੰ ਚੱਕ ਲੈ ਕੋਈ ਗੱਲ ਨਹੀਂ ਮੈਂ ਕੁੜਮਾਨ ਨੂੰ ਥੋੜਾ ਜਿਹਾ ਸੇਵਾ ਸੰਭਾਲ ਵਾਲੇ ਬਨੇ ਟਾਈਮ ਥੋੜਾ ਆਪਣੇ ਕੋਲ ਤੇ ਕਈ ਆਉਂਦੇ ਕੋਈ ਗੱਲ ਨਹੀਂ ਰਿਸ਼ਤੇਦਾਰਾਂ ਨੂੰ ਚਾਹ ਪਾਣੀ ਤੁਸੀਂ ਪਿਓ ਅਸੀਂ ਰਿਸਪੈਕਟ ਨਾਲ ਮਹਾਰਾਜਾ ਰੂਪ ਜਿੱਦਾਂ ਲੈ ਕੇ ਆਏ ਆ ਇਦਾਂ ਹੀ ਬੋਲੋ ਪਿਆਰਿਓ ਛੱਡ ਕੇ ਆਵਾਂ